ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਜਾ ਰਹੇ ਸੀ ਨਵੇਂ ਸ਼ਹਿਰ ਵੱਲ ਨੂੰ ਤੇ ਆ ਰਾਹੋਂ ਬਹੁਤ ਭਿਆਨਕ ਹਾਦਸਾ ਹੁੰਦਾ ਹੁੰਦਾ ਬਚਾਅ ਹੋ ਗਿਆ ਕੁਛ ਹੱਦ ਤੱਕ, ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਗੰਨੇ ਦੀ ਟਰਾਲੀ ਜ਼ਿਆਦਾ ਲੋਡ ਸੀ, ਜ਼ਿਆਦਾ ਵਜ਼ਨ ਪਾਇਆ ਹੋਇਆ ਸੀਗਾ, ਬੱਸ ਸਟੈਂਡ ਕੋਲੇ ਪਲਟ ਗਈ ਟਰਾਲੀ ਤੇ ਦੋ ਜਨਾਨੀਆਂ ਦੀ ਤੇ ਉਹਨਾਂ ਦੀ ਜਾਨ ਬਸ ਬਚ ਗਈ, ਥੱਲੇ ਆਉਣੋਂ ਬਚ ਗਈਆਂ, ਬੱਸ ਚੜ੍ਹਨ ਨੂੰ ਖੜ੍ਹੀਆਂ ਸੀ ਵਿਚਾਰੀਆਂ, ਯਾਨੀ ਕਿ ਬਚਾਅ ਹੋਇਆ, ਬਹੁਤ ਖਤਰਨਾਕ ਨੁਕਸਾਨ ਹੋ ਸਕਦਾ ਸੀਗਾ। ਬਹੁਤ ਠੰਡ ਵੀ ਬਹੁਤ ਤੀ, ਧੁੰਦ ਵੀ ਬੇਜਾਈ ਧੁੰਦ ਤੀ ਅੱਜ। ਫਿਰ ਵੀ ਆਪਣਾ ਯਾਰ ਧਿਆਨ ਨਾਲ ਚੱਲਿਆ ਕਰੋ, ਇੱਥੇ ਕੁਛ ਨਹੀਂ ਪਤਾ ਕਿੱਥੇ ਕੀ ਵਾਪਰ ਜਾਣਾ, ਸਫ਼ਰ ਦੇ ਵਿੱਚ ਬਹੁਤ ਕੁਛ ਹੋ ਜਾਂਦਾ ਹੁੰਦਾ। ਤੇ ਵੈਸੇ ਸਭ ਨੂੰ ਹੌਲੀ ਚੱਲਣਾ ਵੀ ਵੀਰਾਂ ਨੂੰ ਧਿਆਨ ਰੱਖਣਾ ਚਾਹੀਦਾ ਯਾਰ, ਜ਼ਿਆਦਾ ਲੋਡ ਨਾ ਹੀ ਕਰਿਆ ਕਰੋ, ਥੋੜ੍ਹਾ ਲਾਲਚ। ਹੁਣ ਦੇਖ ਲੈ ਕਿੰਨਾ ਨੁਕਸਾਨ ਹੋ ਗਿਆ ਨਾ ਦੁਬਾਰਾ, ਇੰਨਾ ਲੋਡ ਤੀ ਉਹਨੂੰ ਤਿੰਨ ਟਰਾਲੀਆਂ ਦੇ ਵਿੱਚ ਭਰਿਆ ਉਹ ਗੰਨਾ, ਇੱਕ ਦੇ ਵਿੱਚ ਭਰਿਆ ਨਹੀਂ ਗਿਆ ਉਹ, ਕਿ ਤਿੰਨ ਦੇ ਵਿੱਚ ਭਰ।